ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਈ ਤਾਜ਼ੀਆਂ ਸੂਈਆਂ, ਦੋ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 81467 15312, 81467 15312। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਬਹੁਤ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਆਪਾਂ ਨੂੰ?
ਜਿਹੜਾ ਸਲਾਪੁਰਾ ਹੈਗਾ ਜੀ।
ਓਕੇ।
ਇੱਧਰ ਰਾਮਪੁਰਾ ਫੂਲ, ਇੱਧਰ ਇੱਕ ਸਾਡਾ ਭਗਤਾ ਭਾਈ ਕਾ ਸ਼ਹਿਰ ਆਂਦਾ ਜੀ, ਵਿਚਾਲੇ ਜੇ ਪਿੰਡ ਤੇ ਨਾਲ ਆਇਆ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਜੀ 9463842851। ਦੂਜਾ ਹੈਗਾ ਜੀ 707820605।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਬਾਈ।
ਬੱਚਾ ਕੀ ਦੇਤਾ ਇਹਨੇ?
ਇਹ ਬੱਚਾ ਦਿੱਤਾ ਜੀ।
ਬੱਚਾ ਦੇਤਾ।
ਹਾਂਜੀ।
ਕਦੋਂ ਸੂਈ ਹੈ ਬਾਈ ਇਹ?
ਬਈ ਕੱਲ ਦੀ ਸੂਈ ਹੈ ਇਹ, ਮੰਨ ਲਓ 10-11 ਵਜੇ ਦਿਨ ਦੀ।
ਓਕੇ ਬਾਈ।
ਹਾਂਜੀ।
ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਐਸਟੀਮੇਟ ਦੇਖੋ ਬਈ, 15-16 ਲੀਟਰ ਦੀ ਉਮੀਦ ਆਪਾਂ ਨੂੰ ਤੋਂ।
ਓਕੇ।
ਬਰੀਡ ਆ ਜੀ ਬੈੜ। ਹਾਂਜੀ।
ਲੇਵਾ ਲੂਵਾ ਚੰਗਾ ਹਨਾ?
ਹਾਂਜੀ, ਲੇਵਾ ਲੂਵਾ ਬਹੁਤ ਚੰਗਾ ਜੀ।
ਲੇਵਾ ਬਹੁਤ ਚੰਗਾ ਬਾਈ, ਅਡਰ ਨੇੜੇ ਤੋਂ ਚੈੱਕ ਕਰ ਲਓ। ਥਣ ਥੁਣ ਬਹੁਤ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਦੀ ਬਿਊਟੀ ਕਮਾਲ ਦੀ ਆ।
ਸਾਡੇ ਪੁੱਤ ਬਾਹਰ ਚੱਲ। ਹਾਂ, ਕੈਮਰੇ ਤੋਂ ਡਰਦੀ ਹੈ ਥੋੜੀ ਆਈ ਆ।
ਬੱਚਾ ਬੱਚਾ ਦੇਤਾ ਹੈ।
ਹਾਂਜੀ, ਆ ਤਾਂ ਵੈਸੇ ਹੀ ਡਰਦੀ ਹੈ ਹਲੇ ਕੈਮਰੇ ਤੋਂ।
ਸਹੀ ਗੱਲ ਆ ਬਾਈ, ਬਾਹਲਾ ਚੰਗਾ ਥਣ ਲੱਗਿਆ ਕਰਮ ਵਾਲੀ ਨੂੰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਵੱਡੀ ਨਾੜ ਨੂੜ, ਇੱਕ ਨੰਬਰ ਆ ਕਰਮ ਵਾਲੀ ਦੀ।
ਠੰਡੀ ਠੁੰਡੀ ਤਾਂ ਬਾਹਲੀ ਹੈ ਜੀ ਬੈੜ। ਦੇਖੋ ਥਣ ਥੂਣ ਦੇਖੋ ਕਿੰਨਾ ਚੰਗਾ ਲੱਗਿਆ ਜੀ। ਹਾਂਜੀ, ਬਾਹਲੀਆਂ ਬਰੀਕੀਆਂ ਜੀ ਬੈੜ ਤੇ ਬਰੀਕ।
ਹਾਂ, ਬਰੀਡ ਫੁੱਲ ਆ।
ਹਾਂਜੀ, ਬਰੀਕ ਬੈੜ ਆ ਪੂਰੀ ਬਰੀਕਾਂ ਵਾਲੀ।
ਸਹੀ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ, ਖੋਲ ਦਿੰਦੇ। ਨਹੀਂ, ਸੀਲ ਸਾਊ ਤਾਂ ਬਹੁਤ ਜ਼ਿਆਦਾ ਹੈ ਜੀ ਬੈੜ।
ਓਕੇ।
ਚੋਣ ਚਾਂ ਚ ਬਹੁਤ ਠੰਡੀ ਹੈ ਵਿੱਚ।
ਬਾਕੀ ਤੋਰਾ ਚੈੱਕ ਕਰ ਲਓ।
ਪਿਓਰ ਦੂਜਾ ਸੂਆ ਜੀ, ਇੱਕ ਵਾਰੀ ਸੂਈ ਅੱਗੇ।
ਠੀਕ ਹੈ ਜੀ।
ਹਾਂਜੀ।
ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਮੁੱਲ ਕੀ ਆ ਬਾਈ ਜਾਇਜ਼?
ਮੁੱਲ ਵੇਖੋ ਬਈ, ਅੱਗੇ ਵੀ ਆਪਣੇ ਜਾਇਜ਼ ਹੁੰਦੇ ਹਨਾ, ਵਾਧੇ ਘਾਟੇ ਦਾ ਮੁੱਲ ਆਪਾਂ ਨਹੀਂ ਕਰਦੇ। ਸਾਡੇ ਪੁੱਤ ਬਈ ਇਹਦੇ ਤਾਂ 55,000 ਦੀ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ, 55,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ
ਮਾਨ ਤਾਨ ਜਿਹੜਾ ਮੌਕੇ ਤੇ ਮਾੜਾ ਮੋਟਾ ਹੋ ਜੂ, ਕਿਉਂ ਮੁੱਲ ਬਾਈ ਦੇ ਪਹਿਲਾਂ ਹੀ ਖਿੱਚ ਕੇ ਜਾਇਜ਼ ਰੱਖੇ ਹੁੰਦੇ ਆ, ਬਾਹਲਾ ਮੁੱਲ ਨਹੀਂ।
ਹਾਂਜੀ, ਮੁੱਲ ਹਾਂ, ਵਾਲੇ ਵਾਧੇ ਘਾਟੇ ਵਾਲਾ ਆਪਾਂ ਚੱਕਰ 'ਚ ਵੜ ਕੇ
ਫੇਸ ਦੀ ਬਿਊਟੀ ਕਮਾਲ, ਇਧਰੋਂ ਨਾੜਾਂ ਨੂੜਾਂ ਚੈੱਕ ਕਰ ਲਓ, ਲੇਵੇ ਤੇ ਫੁੱਲ ਆ, ਲੈ ਥਣ ਬਹੁਤ ਚੰਗਾ ਲੱਗਾ, ਗੁਲਾਬੀ ਥਣ, ਮੁੱਠੀ ਵਾਲਾ ਥਣ।
ਬਾਹਲਾ ਚੰਗਾ ਥਣ ਲੱਗੇ, ਗਲਾਸਾਂ ਵਰਗੇ ਥਣ ਲੱਗੇ ਬੈੜ ਨੂੰ।
ਹਾਂ, ਤੇ ਬਾਕੀ ਕੋਈ
ਬਾਕੀ ਸੇਲ 100 ਉਹ ਜੀ ਨਹੀਂ ਗੱਲ ਕੋਈ ਵੀ, ਮਤਲਬ ਲੱਤ ਛੜ ਵਾਲਾ ਕੰਮ ਨਹੀਂ ਕੋਈ ਵੀ, ਮਤਲਬ ਠੰਡੀ ਹੈ ਜੀ ਬੈੜ ਪੂਰੀ।
ਠੀਕ ਆ।
ਪਰ ਥੋੜੀ ਕੈਮਰੇ ਤੋਂ ਜੱਕਦੀ ਹਲੇ ਆਈ, ਇੱਕ ਆਈ ਹੈ ਆਪਣੇ ਕੋਲ ਹਲੇ।
ਠੀਕ ਆ ਬਾਈ ਜੀ।
ਹਾਂਜੀ
ਤੇ ਬਾਕੀ ਧਾਰਾਂ ਬਾਈ ਮਾਰ ਕੇ ਦਿਖਾ, ਮਾਰ ਦੇ ਬਾਈ ਜੀ, ਧਾਰਾਂ ਮਾਰ।
ਹਾਂਜੀ, ਧਾਰਾਂ ਮਾਰ
ਠੰਡੀ ਬਹੁਤ ਆ ਨਾ ਬਾਈ?
ਬਾਹਲੀ ਠੰਡੀ ਹੈ ਬਾਈ।
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ।
ਮਤਲਬ ਹੀ ਨਹੀਂ ਜੀ। ਠੰਡੀ ਸੀਲ ਬਾਹਲੀ ਹੈ ਜੀ ਬੈੜ। ਬਾਕੀ ਚੋਣ ਚਾਣ ਬਾਹਲਾ ਚੰਗਾ ਲੱਗੀ ਬੈੜ ਨੂੰ।
ਠੀਕ ਹੈ ਬਾਈ।
ਲੈ ਕਰੀ ਬੱਚਾ ਇਧਰ ਆ, ਨੇੜੋਂ ਦਿਖਾ ਦਿਓ ਜੀ ਥਣ।
ਥਣ ਬਹੁਤ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂਜੀ, ਦੇਖੋ ਜੀ,
ਕਿਆ ਬਾਤ ਆ। ਚਵਾਈ ਤੁਹਾਡੇ ਸਾਹਮਣੇ ਆ ਜਾਣੀ ਆ, ਧਾਰਾਂ ਬਾਈ ਨੇ ਹੁਣ ਮਾਰ ਦੇਣੀ।
ਠੰਡੀ ਵੀ ਬਾਹਲੀ ਹੈ ਜੀ ਬੈੜ, ਉਹ ਗੱਲ ਨਹੀਂ ਪੈਰ ਜਾਂ ਚੱਕੂ ਧਰੋ।
ਠੀਕ ਹੈ ਜੀ।
ਹਾਂਜੀ, ਚੋਣ ਚਾਣ ਵੇਖੋ ਜੀ ਕਿੱਡਾ ਚੰਗਾ।
ਲੈ ਚਵਾਈ ਬੜੀ ਚੰਗੀ ਹੈ ਨਾ ਬਾਈ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ। ਕਿਆ ਬਾਤ ਆ, ਬਾਹਲਾ ਚੰਗਾ ਚੋਣ ਲੱਗਿਆ ਕਰਮਾਂ ਹੀ।
ਹਾਂਜੀ, ਹਾਂ, ਮਗਰਲੇ ਥਣਾਂ ਚੈੱਕ ਕਰ ਲਓ ਜੀ।
ਮੋਟੀ ਮੋਟੀ ਧਾਰ ਆ ਤੇ ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, 55,000 ਦੀ ਵੜ ਬਾਈ ਕਹਿੰਦਾ ਦੇ ਦਾਂਗੇ, ਮਾਨ ਤਾਨ ਮਾੜਾ ਮੋਟਾ ਹੋ।
ਬੈੜ ਹੈ ਜੀ, ਇਹ ਨਹੀਂ ਬੰਦਾ ਗਾਂ ਨਾ ਮੰਨੇ, ਬੈੜ ਹੈ ਜੀ, ਜਿਹੜਾ ਦੂਜਾ ਸੂਆ।
ਸਹੀ ਆ।
ਹਾਂਜੀ, ਗਾਂ ਨੂੰ ਵਧਣ ਵਾਲੀ ਚੀਜ਼ ਹੈ ਜੀ, ਪੂਰੀ ਸਾਫ ਸੁਥਰੀ ਬੈੜ ਹੈ ਜੀ।
ਸਹੀ ਗੱਲ।
ਇਧਰ ਪੁੱਤ ਦੇਖੋ ਜੀ, ਕਿੰਨਾ ਲੇਵਾ ਜੀ ਬੈੜ ਦੇਖੋ।
ਲੈ ਲੇਵਾ ਲੂਵਾ ਬਹੁਤ ਚੰਗਾ। ਹਾਂ, ਅੱਗੇ ਬਾਈ ਆ ਗਈ 2 ਨੰਬਰ। ਕਿਹੜਾ ਸੂਆ ਸੂਈ ਆ?
ਇਹ ਵੀ ਦੂਜਾ ਸੂਆ ਸੂਈ ਹੈ ਬਾਈ।
ਇਹ ਕਦੋਂ ਸੂਈ ਆ?
ਇਹ ਕੱਲ ਸ਼ਾਮ ਨੂੰ ਸੂਈ ਹੈ ਜੀ।
ਬੱਚਾ ਕੀ ਦੇਤਾ?
ਇਹਨੇ ਵੀ ਬੱਚਾ ਦਿੱਤਾ ਜੀ, ਬੱਚਾ ਵੀ ਬਹੁਤ ਨਰੋਆ ਦਿੱਤਾ ਜੀ ਬੱਚਾ।
ਬੱਚਾ ਦੇ। ਸਹੀ ਗੱਲ ਆ ਬਾਈ। ਜੇਰੇ ਦੀ ਪਈ ਆ?
ਹਾਂਜੀ, ਆ ਜੇਰ ਦੀ ਪਈ ਹੈ ਜੀ, ਜੇਰ ਜੂਰ ਦੀ ਬਿਲਕੁਲ ਓਕੇ।
ਜੇਰ ਠੀਕ ਆ ਬਾਈ।
ਹਾਂਜੀ ਹਾਂਜੀ, ਬਹੁਤ ਸਾਫ ਸੁਥਰੀ ਬੈੜ ਹੈ ਜੀ।
ਆਰਡਰ ਆਰਡਰ ਬੜਾ ਚੰਗਾ ਹਨਾ ਬਾਈ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਕਿਆ ਬਾਤ ਆ ਬਾਈ। ਪਿਛਾਂਹ ਤੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ ਬਰੀਡ, ਇੱਕ ਨੰਬਰ ਬਾਈ। ਲੈ ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ?
ਬਾਕੀ ਠੰਡੀ। ਐਸਟੀਮੇਟ ਬਾਈ ਆਪਾਂ ਨੂੰ 16-17 ਲੀਟਰ ਦੀ ਉਮੀਦ ਆ।
ਓਕੇ,
ਬਾਕੀ ਬੰਦੇ ਦੀ ਮੂਹਰੇ ਹੁਣ ਸੇਵਾ ਸੰਭਾਲ ਆਪਦੀ ਸਾਹਮਣਾ ਦੇਖ ਕੇ ਲੈ ਕੇ ਜਾਣੇ ਉਹਦੀ ਸਮਝਣ ਵਾਲਾ।
ਸਹੀ ਗੱਲ ਆ ਬਾਈ।
ਹਾਂਜੀ,
ਥਣ ਥੁਣ ਬੜਾ ਚੰਗਾ ਲੱਗਿਆ ਹਨਾ।
ਥਣ ਥੁਣ ਬਾਹਲਾ ਚੰਗਾ ਲੱਗਿਆ ਜੀ, ਚੋਣ ਚਾਣ ਇੱਕ ਨੰਬਰ ਹੈ ਜੀ, ਬਹੁਤ ਸੋਹਣਾ ਚੋਣ ਹੈ ਜੀ। ਬਾਕੀ ਕੱਦ ਵਾਲੀ ਜੀ ਬੈੜ।
ਖੋਲੀ ਬਾਈ ਤੋਰ ਕੇ ਦਿਖਾ। ਹਾਂ, ਬੱਚਾ ਬੜਾ ਚੰਗਾ ਦਿੱਤਾ ਹਨਾ ਕਰਮਾਂ ਨੇ।
ਹਾਂਜੀ ਹਾਂਜੀ,
ਬੱਚਾ ਨਰੋਆ ਵੀ ਬਹੁਤ ਆ ਤੇ ਪ੍ਰਿੰਟ ਪ੍ਰਿੰਟ ਬੜਾ ਚੰਗਾ ਦਿੱਤਾ ਬੱਚੇ ਦਾ।
ਆ
ਤੇ ਬਿਊਟੀ ਚੈੱਕ ਕਰ ਲਓ, ਬਿਊਟੀ ਵੀ ਚੰਗੀ ਆ। ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਕਿਆ ਬਾਤ ਆ ਬਾਈ। ਇਹਦਾ ਮੁੱਲ ਬਾਈ ਜਾਇਜ਼
ਬਾਈ ਇਹਦੇ ਤਾਂ 57,000 ਦੀ।
57,000 ਦੀ।
ਹਾਂਜੀ, ਹੁਣ ਮਾਨ ਤਾਨ ਬਾਈ ਛੋੜ ਛੱਪੇ ਵਾਲਾ ਹੋਊਗਾ, ਕੋਈ ਮੁੱਲ ਵਾਲੇ ਚੱਕਰਾਂ 'ਚ ਆਪਾਂ ਵੜਦੇ ਨਹੀਂ ਜੀ।
ਮਾਨਤਾਨ ਓਕੇ ਬਾਈ।
ਜਿਹੜੀ ਬੈੜ ਪੂਰੀ ਸਾਫ ਸੁਥਰੀ ਆ ਚੋਣ।
57,000 ਰੁਪਈਆ ਮੁੱਲ, 57,000 ਰੁਪਈਆ ਜਮਾਂ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ ਬਾਈ ਨੇ। ਤੇ ਬਾਕੀ ਕੋਈ ਚੱਕਰ ਨਹੀਂ, ਧਾਰਾਂ ਇਹਦੀਆਂ ਬਾਈ ਮਾਰ ਕੇ।
ਹਾਂਜੀ, ਧਾਰਾ ਮਾਰ ਕੇ ਹਾਂਜੀ ਨੇੜੇ।
ਠੰਡੀ ਠੰਡੀ ਬਹੁਤ ਆ ਨਾ ਬਾਈ,
ਠੰਡੀ ਤਾਂ ਬਾਹਲੀ ਬਾਈ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੇ ਨੇ ਕੁਛ।
ਹਾਂਜੀ, ਲੈ ਕਰੀ ਬੱਚਾ ਇਧਰ ਮਿਹਰਬਾਨੀ।
ਥਣ ਦਿਖਾਈਏ ਨੇੜ ਤੋਂ। ਲੈ ਇੱਕ ਨੰਬਰ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਬਾਕੀ ਚਵਾਈ ਦੇਖੋ ਕਰਮ ਵਾਲੀ।
ਬੜਾ ਚੰਗਾ ਥਣ ਲੱਗਿਆ ਜੀ। ਚੋਣ ਉਦੋਂ ਚੰਗਾ ਲੱਗਿਆ ਜੀ ਬੈੜ ਨੂੰ।
ਲੈ ਬਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ। ਕਿਆ ਬਾਤ ਆ ਬਾਈ, ਚਵਾਈ ਚੁਈ ਬੜੀ ਚੰਗੀ ਆ ਨਾ।
ਹਾਂਜੀ ਹਾਂਜੀ, ਉਹ ਤਾਂ ਜਾਣੀ ਉਹ ਬੋਲਾ ਜਿਹਾ ਖੱਟਾ ਜਿਹਾ। ਚੋਣ ਤਾਂ ਇੱਕ ਨੰਬਰ ਹੈ ਜੀ।
ਸਹੀ ਗੱਲ ਆ, ਇੱਕ ਨੰਬਰ ਚਵਾਈ ਆ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਕਰਮ ਵਾਲੀ। ਕਿਆ ਬਾਤ। ਅੱਗੇ ਬਾਈ 3 ਨੰਬਰ, ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂਈ ਹੋ ਬਾਈ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 5-6 ਦਿਨ ਹੋਇਆ, ਬੱਚਾ ਐਕਸਪਾਇਰ ਹੋ ਗਿਆ ਬਾਈ ਇਹਦਾ।
ਬੱਚਾ ਇਹਦਾ ਐਕਸਪਾਇਰ ਹੋ ਗਿਆ। ਕਿਆ ਬੱਚਾ, ਠੀਕ ਹੈ ਜੀ।
ਹਾਂ ਸੀਗਾ ਜੀ ਬੱਚਾ ਇਹਦਾ।
ਤੇ ਇੱਕ ਥਣ ਤੋਂ
ਇਹ ਬਾਈ ਤਿੱਲ ਆ ਗਈ ਮੂਹਰਲੇ ਥਣ ਦੀ।
ਓਕੇ।
ਇੱਕ ਦੀ ਜਮਾਂਦਰੂ।
ਇਧਰੋਂ ਹਨਾ?
ਹਾਂਜੀ। ਤਿੱਲ ਆਈ ਜੀ ਜਮਾਂਦਰੂ।
ਕਿੰਨਾ ਕੁ ਬਾਈ ਦੁੱਧ ਹੁਣ ਤਿਆਰ ਆ ਜਾਂ ਕਿਵੇਂ ਆ, ਕੀ ਗੱਲ?
ਇਹਦੇ ਕੋਲੇ ਮੰਨ ਕੇ ਚਲੋ ਜੀ 12-13 ਲੀਟਰ ਹੋਊਗਾ ਜੀ ਇਸ ਟਾਈਮ ਤਾਂ।
ਓਕੇ।
ਹਾਂਜੀ।
ਠੀਕ ਆ।
ਤੇ ਜਾਣੀ ਚੋਣ ਚਾਣ ਨੂੰ ਕੁਛ ਨਹੀਂ ਕਿ ਅੱਜ ਸਵੇਰੇ ਆਪਾਂ ਬਿਨਾਂ ਬੱਚੇ ਤੋਂ ਐਂ ਚੋਈ ਆ।
ਠੀਕ ਆ।
ਕੋਈ ਦਿੱਕਤ ਨਹੀਂ ਗੀ। ਐਂ ਬੈਠ ਕੇ, ਕੋਈ ਦਿੱਕਤ ਨਹੀਂ।
ਠੀਕ ਆ ਬਾਈ।
ਹਾਂਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਗਰਮੀ ਘੱਟ ਮੰਨੂ, ਫੈਂਟ ਚੰਗੀ ਆਊਗੀ, ਬਰੀਡ ਚੰਗੀ ਆ ਤੇ ਥਣ ਬਹੁਤ ਚੰਗਾ ਲੱਗਿਆ। ਬਾਕੀ ਤਿੰਨੋਂ ਥਣ ਓਕੇ ਆ ਬਾਈ? ਬਾਕੀ ਤਿੰਨੇ ਥਣ ਸਹੀ ਚੱਲਦੇ?
ਹਾਂ ਬਾਈ, ਤਿੰਨੇ ਇੱਕ ਨੰਬਰ।
ਓਕੇ।
ਇੱਕ ਨੰਬਰ ਤਿੰਨੇ ਥਣ।
ਬਾਕੀ ਤੋਰਾ ਚੈੱਕ ਕਰ ਲਓ।
ਬਾਕੀ ਚੋਣ ਚਾਣ ਠੰਡੀ ਹੈ ਜੀ, ਉਹ ਨਹੀਂ ਗੱਲ ਕੋਈ।
ਓਕੇ।
ਹਾਂ, ਨਾ ਕੋਈ ਬੱਚੇ ਦੀ ਨੇ ਦਿੱਕਤ ਮੰਨੀ ਹੈ। ਅੱਜ ਐਂ ਚੋਈ ਆ, ਕੋਈ ਦਿੱਕਤ ਨਹੀਂ, ਚੋਣ ਚਾਣ ਇੱਕ ਨੰਬਰ।
ਠੀਕ।
ਬਾਕੀ ਮਿਕਸ ਬਰੀਡ ਦੀ ਹੈਗੀ।
ਮੁੱਲ ਕੀ ਆ ਬਾਈ ਜਾਇਜ਼?
ਮੁੱਲ ਬਾਈ ਜਮਾ ਲੈਣ ਦੇਣ 28,000 ਰੁਪਏ ਦੇ ਦਾਂਗੇ।
28,000?
ਹਾਂ।
ਮਾਣ ਤਾਣ ਹੋ ਜੂ?
ਬਾਈ ਮਾਨਤਾ ਵਾਲੀ ਗੱਲ ਹੀ ਆ, ਮਤਲਬ ਬੱਚਾ ਕਰਕੇ ਦਿੱਕਤ ਆ ਗਈ, ਨਹੀਂ ਤਾਂ 35,000 ਦੀ ਬੈੜ ਨੇ ਮਤਲਬ ਵਿਕਣਾ ਸੀਗਾ।
ਠੀਕ ਆ ਬਾਈ।
ਉਹ ਬੱਚੇ ਦਾ ਕਰਕੇ ਥੋੜੀ।
28,000 ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਤੇ ਇਧਰੋਂ ਥਣ ਦਾ ਸਾਈਜ਼ ਚੈੱਕ ਕਰਵਾ ਨੇ, ਇੱਕ ਨੰਬਰ ਥਣ ਦਾ, ਕਿਆ ਬਾਤ ਆ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ।
ਹਾਂਜੀ, ਮਾਰ ਕੇ।
ਠੰਡੀ ਬਹੁਤ ਆ ਨਾ ਬਾਈ?
ਠੰਡੀ ਤਾਂ।
ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੋਈ ਨਹੀਂ। ਚਵਾਈ ਚੈੱਕ ਕਰ ਲਓ, ਚੋਣ ਬੜਾ ਚੰਗਾ ਹਨਾ?
ਚੋਣ ਚਾਣ ਇੱਕ
ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ। ਕਿਆ ਬਾਤ ਆ, ਪੂਰਾ ਖੜਕਾ ਸੁਣਦਾ ਚਵਾਈ ਦਾ, ਨਿਬੜਦੀ ਆ ਕਿ ਨਹੀਂ?
ਹਾਂਜੀ।
ਬਾਕੀ ਮੁੱਲ ਵੀ ਜਾਇਜ਼ ਰੱਖਿਆ ਬਾਈ ਨੇ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ ਬਾਈ।
ਚੋਣ ਚਾਣ ਨੂੰ ਕੋਈ ਦਿੱਕਤ ਨਹੀਂ ਬੱਚੇ ਦੀ।
ਠੀਕ ਆ ਬਾਈ।
ਹਾਂਜੀ, ਮੂਹਰਲੇ ਉਧਰਲੇ ਥਣ ਦੀ ਤਿੱਲ ਆ ਜੀ ਇਹ, ਮੰਨ ਲਓ ਬਹਿਣੀ ਤੋਂ ਦੂਏ ਪਾਸੇ ਦੀ। ਹਾਂਜੀ, ਜਮਾਂਦਰੂ ਹੋ ਗਈ ਪਹਿਲਾਂ ਤੋਂ।
ਅੱਗੇ ਆ ਗਈ ਬਾਈ 4 ਨੰਬਰ, ਇਹਦੀ ਕੀ ਡਿਟੇਲ ਆ?
ਇਹ ਬਾਈ ਪਲੂਣ ਆ, ਪਹਿਲਾ ਸੂਆ।
ਓਕੇ।
ਤੇ
ਕਿੰਨੇ ਕੁ ਦਿਨ ਲਊ ਬਾਈ ਇਹ?
ਇੱਕ ਹਫ਼ਤੇ ਦੀ ਕੱਚੀ ਹੈ ਬਾਈ, ਮੰਨ ਲਓ 7-8 ਦਿਨ ਦੀ, 6 ਦਿਨ ਦੀ।
ਠੀਕ ਆ ਬਾਈ।
ਹਾਂਜੀ।
ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ ਇਹਦਾ?
ਐਸਟੀਮੇਟ ਬਾਈ ਦੇਖੋ, ਪਲੂਣ ਵੈੜ ਆ ਗਿਆ, ਸ਼ਹਿਰ ਬਰੀਡ ਚ ਆ ਗਈ ਇਹ।
ਠੀਕ ਆ ਬਾਈ।
ਜਾਣੀ ਮੰਨ ਕੇ ਚਲੋ ਵੀ 14-15 ਕਿਲੋ ਦੀ ਆਪਾਂ ਉਮੀਦ ਕਰਦੇ ਹਾਂ, ਬਾਕੀ ਬੰਦੇ ਨੇ ਆਪਦੀ ਸਮਝ ਨਾਲ ਲੈਣੀ ਹੈ।
ਸਹੀ ਹੈ ਬਾਈ।
ਹਾਂਜੀ, ਬਾਕੀ ਸੀਲ ਠੰਡੀ ਹੈਗੀ, ਇਹ ਨਹੀਂ ਗੱਲ।
ਠੀਕ ਆ ਬਾਈ, ਢਿੱਲਾਂ ਢੁੱਲਾਂ ਬਹੁਤ ਪਈਆਂ ਹਨਾ ਬਾਈ?
ਕੋਈ ਸਫਾਈ।
ਲੈ ਬਾਈ, ਸਾਰੀਆਂ ਬਲ ਢਿੱਲਾਂ ਕੱਢੂ ਫੇਰ।
ਢਿੱਲਾਂ ਢੁੱਲਾਂ ਤਾਂ ਹਲੇ ਬਾਹਲੀਆਂ ਜੀ।
ਕੱਲੀ ਕੱਚੀ ਕੱਚੀ ਆ, ਥਣ ਬਹੁਤ ਚੰਗਾ ਲੱਗਿਆ ਨਾ।
ਹਾਂਜੀ।
ਗੁਲਾਬੀ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਤਿਆਰ ਕਰਦੀ ਆਉਂਦੀ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਬਰੀਡ ਇੱਕ ਨੰਬਰ ਤੇ ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਚੰਗੀ ਆਊਗੀ। ਫੇਸ ਦੀ ਬਿਊਟੀ ਦਿਖਾਉਂਦੇ ਆ ਬਾਈ, ਕਮਾਲ ਦੀ ਆ। ਬਿਊਟੀ ਬਹੁਤ ਆ ਵੈੜ ਤੇ, ਹਨਾ ਬਾਈ?
ਹਾਂਜੀ।
ਕੁਆਲਿਟੀ ਦੇਖੋ, ਕੁਆਲਿਟੀ ਫੁੱਲ ਆ ਬਾਈ। ਤੋਰਾ ਤੂਰਾ ਇੱਕ ਨੰਬਰ ਆ। ਬਾਕੀ ਐਰ ਸ਼ਹਿਰ ਚ ਆ ਜਾਂਦੀ ਆ, ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਆ। ਤੋਰਾ ਚੈੱਕ ਕਰ ਲਓ, ਕਿਆ ਬਾਤ। ਕੱਚੀ ਕੱਚੀ ਆ ਕੱਲੀ, ਉਹੇ ਜਿਹਾ ਭਾਅ ਹੋਊਗਾ ਜਾਇਜ਼।
ਸਾਫ ਸੁਥਰੀ ਬਾਹਲੀ ਹੈ ਜੀ ਵੱਛੀ।
ਕੀ ਮੁੱਲ ਆ ਬਾਈ ਜਾਇਜ਼?
ਨਾ ਪੁੱਤ, ਇਹਦਾ 55,000 ਰੁਪਏ ਬਾਈ।
ਮਾਣ ਤਾਨ ਹੋ ਜੂ?
ਮਾਣ ਤਾਨ ਬਸ ਛੋਟ ਛੱਪੇ ਹੋ ਜੂ ਬਾਈ।
ਓਕੇ ਬਾਈ, 55,000 ਰੁਪਿਆ ਮੁੱਲ ਆ, ਮਾਣ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ। ਜਮਾ ਜਾਇਜ਼ ਮੁੱਲ ਆ, ਕੱਚੀ ਦਾ ਭਾਅ ਹੈ, ਜਿੱਦੇ ਵੈੜ ਤਿਆਰ ਹੋ ਗਈ, ਲੇਵਾ ਲੂਵਾ ਬਹੁਤ ਸੋਹਣਾ ਤਿਆਰ ਕਰੂ। ਅੱਗੇ ਬਾਈ ਲਾ, ਕਿਹੜਾ ਸੂਆ ਜੀ?
ਇਹਨੇ ਦੂਜਾ ਸੂਆ ਸੂਣਾ ਬਾਈ।
ਕਿੰਨੇ ਕੁ ਦਿਨ ਲਊ?
ਬਾਬਾ ਜੀ, ਇਹ 2-3 ਦਿਨ ਲੈਣੇ ਵੈੜ ਨੇ।
ਠੀਕ ਆ ਬਾਈ।
ਹਾਂਜੀ।
ਕਿੰਨਾ ਕੁ ਦੇ ਦੂ ਦੁੱਧ ਦਾ ਐਸਟੀਮੇਟ ਆ?
ਦੁੱਧ ਬਾਈ ਆਪਾਂ 20 ਲੀਟਰ ਦੀ ਉਮੀਦ ਕਰਦੇ ਹਾਂ, 19-20 ਲੀਟਰ ਦੀ।
ਠੀਕ ਆ।
ਬੰਦੇ ਨੇ ਆਪਦੀ ਸਮਝ ਨਾਲ ਲੈਣੀ ਹੈ।
ਥਣ ਥੁਣ ਬੜਾ ਚੰਗਾ ਹਨਾ, ਗੁਲਾਬੀ ਥਣ।
ਮੈਕਸੀ ਬਰੀਡ ਚ ਆ ਗਈ ਇਹ। ਓਰੀਜਨਲ ਦੂਜਾ ਸੂਆ, ਇੱਕ ਵਾਰੀ ਸੂਈ ਵੈੜ।
ਠੀਕ ਆ ਬਾਈ।
ਬਾਕੀ ਠੰਡੀ ਸੀਲ ਹੋਵੇ ਜੀ, ਨਹੀਂ ਗੱਲ ਕੋਈ। ਪੂਰੀ ਠੰਡੀ।
ਕਿਆ ਬਾਤ ਆ। ਜਿਵੇਂ ਮਰਜ਼ੀ ਹੱਥ ਫੇਰੀ ਚੱਲ ਹਨਾ।
ਕੋਈ ਦਿੱਕਤ।
ਖੋਲੀ ਬਾਈ, ਤੋਰੀ ਮਾੜੀ।
ਦੁੱਧ ਵੈੜ ਬਰੀਕੀ ਵਾਲੀ ਹੈ, ਸੇਵਾ ਵਾਲੇ ਬੰਦੇ ਕੋਲੇ 20 ਕਿਲੋ ਖੁੱਲਾ ਚਵਾ ਦੂ ਜੀ ਵੈੜ।
ਕੱਲੀ ਕੱਚੀ ਕੱਚੀ ਆ, ਕੱਚੀ ਦਾ ਭਾਅ ਵੀ ਜਾਇਜ਼ ਹੀ ਹੋਣਾ। ਬਿਊਟੀ ਚੈੱਕ ਕਰ ਲਓ, ਬਾਕੀ ਤੋਰਾ ਚੈੱਕ ਕਰ ਲਓ। ਤਿਆਰੀ ਖੈਰ ਵੈੜ ਦੀ ਬਹੁਤ ਚੰਗੀ ਆ, ਸਾਰੀਆਂ ਬਲ ਢਿੱਲਾਂ ਕੱਢੂ, ਫਿਰ ਕਰਮਾਂ ਨੇ ਸੂਣਾ। ਥਣ ਬਹੁਤ ਚੰਗਾ ਲੱਗਿਆ, ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ। ਇਹਦਾ ਮੁੱਲ ਬਈ ਜਾਇਜ਼?
ਇਹਦੇ ਤਾਂ ਬਾਈ 57,000 ਦੀ।
57,000 ਦੀ। ਮਾਣ ਤਾਨ ਹੋ ਜੂ?
ਮਾਣ ਤਾਨ ਬਾਈ ਛੋੜ ਛੱਪੇ ਦਾ ਹੋਊ।
ਓਕੇ ਬਾਈ, 57,000 ਰੁਪਿਆ ਮੁੱਲ ਆ, ਮਾਣ ਤਾਨ ਹੋ ਜੂਗਾ ਬਾਈ। ਮੁੱਲ ਜਾਇਜ਼ ਆ, ਖਿੱਚ ਕੇ ਬਾਈ ਦੇ ਮੁੱਲ ਹੁੰਦੇ ਆ, ਲੈਣ ਦੇਣ ਵਾਲੇ ਮੁੱਲ ਹੁੰਦੇ ਆ ਇਹਦੇ।
ਵੈੜ ਸਾਫ ਸੁਥਰੀ ਬਾਹਲੀ ਹੈ ਜੀ। ਪੂਰੀ ਫਿਟਿੰਗ ਵਾਲਾ ਅਡਰ ਹੈਗਾ, ਕੱਦ ਵਾਲੀ ਵੈੜ ਹੈਗੀ। ਹਾਂਜੀ।
ਨਗ ਸੀ ਭਰਾ ਕੋਲੇ ਬਾਈ ਪੰਜ ਪੰਜੀ ਦਿਖਾਤੇ, ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।